ਪਹਿਲਾ ਪੂਰ ਤਾਂ ਨਿਕਲ ਗਿਆ।
ਬੱਲੇ ਬੱਲੇ ਵੀ ਅੱਜ ਤਾਂ ਨੋ ਸੱਸ ਗੁਲਗਲੇ ਕੱਢਣ ਲੱਗੀਆਂ ਹੋਈਆਂ ਸੀ ਹੈਂ।
ਹੋਰ ਖਾਓ ਮਨ ਭਾਉਂਦਾ ਪੈਨੋ ਜੱਗ ਪਾਉਂਦਾ।
ਕੱਢੋ।
ਕਹਿ ਕੀ ਕੱਢੋ? ਮੈਂ ਲੱਫੜ ਮਾਰਨਾ ਟਕਾ ਕੇ ਤੇਰੇ ਬੂਥੇ ਤੇ।
ਇਹ ਹਾਊਸ ਵਾਈਫ ਆ।
ਹੂੰ।
ਹਾਂ ਤੂੰ ਕਿਹਦੀ ਵਾਈਫ ਆ?
ਮੈਂ ਨਹੀਂ ਕਿਸੇ ਦੀ ਬਹਿ ਬਣ
ਆ ਕੀ ਕਰਨ ਲੱਗੇ ਹੋ?
ਗੁਲਗੁਲੇ ਮਿੱਠੇ ਗੁਲਗੁਲੇ।
ਅੱਛਾ।
ਹੂੰ।
ਆ ਤਾਂ ਡੈਡ ਵੀ ਲੇਟ ਹੋਏ ਨੇ ਅੰਦਰ ਵੀ।
ਹੂੰ, ਆਪਾਂ ਅੱਜ ਮਾਮਾ ਧੀਆਂ ਨੇ ਬਣਾ ਕੇ ਖਾਣੇ ਆ।
ਹਾਂ ਜਾਨੂੰ ਉਹਨਾਂ ਨੂੰ ਡੀਕਣਾ ਜਾਂਦਾ ਸ਼ਾਮ।
ਉਦੋਂ ਨੂੰ ਤਾਂ ਹਾਜ਼ਮ ਵੀ ਹੋ ਜਾਣਗੇ।
ਹਾਂ।
ਜਾਂ ਨੂੰ ਉਹਨਾਂ ਨੂੰ ਡਿੱਕਾਂਗੇ।
ਹਾਂ।
ਉਦੋਂ ਤਾਂ ਹਾਜ਼ਮ।
ਇੰਦਰ ਜਗਰਾਵਾਂ ਤੋਂ ਤਾਂ ਹੋ ਗਏ ਵਿਹਲੇ ਹੁਣ ਮੈਨੂੰ ਲੱਗਦਾ ਕਹਿੰਦੇ ਟਰੈਕਟਰ ਚੱਕਣ ਗਏ ਹੋਏ ਨੇ ਧੋਥੜੀ।
ਨਾ ਫਿਰ ਉਹ ਲੈ ਕੇ ਆਉਣਾ, ਲੈ ਕੇ ਜਾਣਾ ਹੋਊਗਾ ਦਾਣਾ ਦੂਣਾ ਲੱਦ ਕੇ।
ਹੂੰ ਕੱਲ ਨੂੰ ਜਾਣਾ ਇਹਨਾਂ ਨੇ ਉੱਧਰ ਖੜਾ ਫਿਰੋਜ਼ਪੁਰ ਸਾਈਡ।
ਹੂੰ ਹੂੰ ਹੂੰ। ਫਿਰ ਕੰਨ ਠੀਕ ਨਹੀਂ ਹੋਣਾ।
ਹੂੰ ਉਹਨੂੰ ਬੁਖਾਰ ਆ ਉਹ ਸ਼ਾਇਦ ਹੀ ਆ ਹੈਪੀ ਭੈਣ ਵੀ ਤਾਂ ਥੜੀ ਹੋਈ ਆ ਇੰਦਰ ਕਹਿੰਦਾ।
ਆਹ ਹੋ ਵੀ ਗਈਆਂ ਵਾ।
ਆ ਉਹ ਵੀ ਪਹੁੰਚੀ ਹੋਈ ਆ ਉੱਥੇ।
ਉਹ ਵੀ ਪਹੁੰਚੇ ਵੇ ਅੱਜ। ਕਾਲੇ ਤੇ
ਤਾਂ ਹੀ ਕਾਹਲੀ ਕਰਦੀ ਸੀ ਪਰਸੋਂ ਮੈਂ ਛੇਤੀ ਪਿੰਡ ਜਾਣਾ ਪਿੰਡ ਜਾਣਾ।
ਹੂੰ ਹੂੰ। ਹੁਣ ਮਿੱਠੇ ਗੁਲਗੁਲਿਆਂ ਨੂੰ ਦੇਖ ਕੇ ਲਾ ਸੱਟ ਲੈਣੀ ਆ।
ਹੂੰ ਇੰਦਰ ਨੇ ਕਹਿਣਾ ਮੈਨੂੰ ਡੀਕਿਆ ਨਹੀਂ ਦੇਖਿਓ।
ਲਾ ਡੀਕਾਂਗੇ ਹੁਣ ਅਸੀਂ ਸਾਰਾ ਦਿਨ ਉਹਨਾਂ ਨੂੰ ਡੀਕਦੇ ਰਹਾਂਗੇ।
ਹਾਂ ਪੌਣੇ ਤਿੰਨ ਤਾਂ ਹੋ ਗਏ 10 ਵਜੇ ਦੇ ਗਏ ਹੋਏ ਨੇ।
ਜਿਹੜੀ ਚੀਜ਼ ਖਾਣੀ ਆ ਆਪਦੇ ਬਣਾ ਕੇ ਖਾਵੋ। ਹੁਣ ਦੋ ਦੋ ਡੀਕੀ
ਜੇ ਇੰਦਰ ਹੁੰਦਾ ਨਾ ਕਹਿਣਾ ਮੰਮੀ ਇਹ ਬੰਦ ਕੀਤੇ ਹੋਇਆ ਡਾਕਟਰ ਨੇ।
ਹੂੰ।
ਮੰਮੀ ਆਏ ਆ। ਆ ਵੀ ਚੀਜ਼ ਬੰਦ ਆ ਹਰ ਇੱਕ ਚੀਜ਼ ਕਹਿ ਦੂ ਬੰਦ ਆ। ਇਹ ਕਿਹੜਾ ਖੰਡ ਦੇ ਆ ਇਹ ਤਾਂ ਆਪਾਂ ਖਾ ਸਕਦੇ ਆ ਗੁੜ ਹੀ ਆ।
ਹੂੰ। ਹੂੰ।
ਗੁੜ ਨਾਲ ਨਹੀਂ ਕੁਛ ਹੁੰਦਾ।
ਇਹ ਚ ਘੁੱਟ ਕੁ ਪਾਣੀ ਪਾ ਹੋਰ ਇੱਥੋਂ।
ਲਿਓ। ਪਹਿਲਾ ਪੂਰ ਤਾਂ ਨਿਕਲ ਗਿਆ।
ਹੂੰ।
ਬਾਹਲਾ ਕੌੜਾ ਤੇਲ ਆ ਹਨਾ।
ਬਾਹਰ ਅੱਖਾਂ ਤਾਂ
ਹੂੰ।
ਚੜਦਾ ਤਾਂ ਫੁੱਲ।
ਗੁਲਗੁਲੇ ਬਣ ਗਏ ਗੁਲਗੁਲੇ। ਆਪਾਂ ਉਦਣ ਬਣਾਏ ਸੀ ਜਦੋਂ ਮੀਂਹ ਗਏ ਸੀ।
ਹੂੰ। ਇਸ ਵੇਲੇ ਉਦਣ ਬਣਾਏ ਸੀ।
ਹਾਂ ਹਾਂ ਉਦੋਂ ਵੀ ਤਿੰਨ ਦੋ ਢਾਈ ਵਜੇ ਹੋਏ।
ਦੋ ਢਾਈ ਵਜੇ।
ਅੱਜ ਵੀ ਉਹੀ ਤਿੰਨ ਕੁ ਦਾ ਟਾਈਮ ਲਓ ਜੀ ਗੁਲਗੁਲੇ ਹੋ ਗਏ ਹੁਣ ਤਿਆਰ ਅੱਜ ਹੁਣ ਆਪਾਂ ਛਕੀਏ।
ਹੂੰ ਬੱਲੇ ਬੱਲੇ ਵੀ ਅੱਜ ਤਾਂ ਨੋ ਸੱਸ ਗੁਲਗਲੇ ਕੱਢਣ ਲੱਗੀਆਂ ਹੋਈਆਂ ਸੀ ਹੈਂ।
ਹੋਰ ਮਿੱਠੇ ਗੁਲਗੁਲਿਆਂ ਨੂੰ ਜੀ ਕੀਤਾ ਸੀ ਸਾਡਾ।
ਅੱਜ ਅੱਜ ਤੁਹਾਡਾ ਕਿਵੇਂ ਜੀ ਕਰਿਆ ਆ?
ਮੇਰਾ ਜੀ ਕੀਤਾ, ਇਹਦਾ ਤਾਂ ਨਹੀਂ ਕੀਤਾ।
ਮੰਮਾ ਕੀਤਾ ਸੀ।
ਹਾਂ।
ਮੇਰਾ ਜੀ ਕੀਤਾ ਸੀ, ਮੈਂ ਕਿਹਾ ਅੱਜ ਮਿੱਠੇ ਗੁਲਗੁਲੇ ਕੱਢਣੇ।
ਮਿੱਠੇ ਗੁਲਗੁਲੇ ਮੁੰਡੇ ਨੂੰ ਤਾਂ ਡੀਕ ਕੋਈ ਨਹੀਂ ਹੋਣਾ ਆਪਦੇ ਨੂੰ ਤੂੰ।
ਨਾ ਤੇਰਾ ਪਿਓ ਤਾਂ ਤੇਰਾ ਤੇਰਾ ਪਿਓ ਵੀ ਹੈ ਨਹੀਂ ਸੀ, ਉਹਨੂੰ ਵੀ ਨਹੀਂ ਦੇਖਿਆ ਗਾ।
ਬਾਲਾ ਨੋ ਨੋ ਜਿਹਾ ਕਰਦੀ ਐ। ਆਹੋ ਮੁੰਡੇ ਦੀ ਹੁਣ ਕਿੱਥੇ ਕਦਰ ਆ ਯਾਰ ਜਦੋਂ ਨੋਹਾਂ ਆ ਜਾਣ।
ਹਾਂ।
ਘਰੇ ਤਾਂ ਵੜਨਾ ਨਹੀਂ ਹੈ ਨਾ ਵੀ।
ਕਿਉਂ? ਪੁੱਤ ਨੇ ਘਰੇ ਤਾਂ ਵੜਨਾ, ਪਿਓ ਘਰੇ ਵੜੇ ਨਾ ਪੁੱਤ ਵੜੇ।
ਲੈ ਕਿਉਂ ਨਹੀਂ ਵੜਨਾ? ਹੂੰ।
ਹੂੰ।
ਸਾਰਿਆਂ ਦੇ ਪੈਰ ਥੱਲੇ ਚੱਕਰ ਆਵੇ, ਬਾਹਰੇ ਬਾਹਰ ਘੁੰਮਣਾ, ਬਾਹਰੇ ਬਾਹਰ ਹੀ ਜਾਣਾ।
ਬੰਦਿਆਂ ਨੂੰ ਸੌ ਕੰਮ ਹੁੰਦੇ ਆ ਯਾਰ ਬੁੜੀਆਂ ਦਾ ਵਿਹਲੀਆਂ ਵਿਹਲੀਆਂ ਬੁੜੀਆਂ ਦਾ ਬੈਠਣ ਨੂੰ।
ਲਾ ਤੇ ਬੁੜੀਆਂ ਨੂੰ ਕਿਤੇ ਕੰਮ ਨਹੀਂ ਹੁੰਦੇ ਬੁੜੀਆਂ ਨੂੰ ਲਾ ਬੁੜੀਆਂ ਵਿਹਲੀਆਂ ਕਿੱਥੋਂ, ਬੁੜੀਆਂ ਤਾਂ ਸਾਰਾ ਦਿਨ ਸਿਰ ਖੁਰਕਣ ਦਾ ਨੀ ਵੇਲ ਮਿਲਦਾ।
ਲੈ।
ਬੁੜੀਆਂ ਬੰਦਿਆਂ ਨੂੰ ਵਿਹਲੀਆਂ ਹੀ ਦੇਖਦੀਆਂ ਵੀ ਵਿਹਲੀਆਂ।
ਬਿੱਲ ਗਏ ਹੁੰਦੀਆਂ ਮੈਂ ਬੁੜੀਆਂ ਹਾਂ ਕੀ ਕਰਦੀਆਂ ਗਣਾਓ ਕੰਮ
ਹਾਂ ਕਿਉਂ ਵਿਹਲੀਆਂ? ਹਾਂ। ਕੰਮ ਕੀ ਨਹੀਂ ਹੈ ਸਾਰਾ ਕੰਮ ਹੀ ਆ ਰੋਟੀ ਪਕਾ ਲਾ ਆਟਾ ਗੁੰਨ ਰੋਟੀਆਂ ਪਕਾ ਲਾ ਜੈ ਖਾਣੇ ਦਾ ਉਹ ਸਬਜ਼ੀਆਂ ਬਣਾ ਲਾ ਕੰਮ ਕੀ ਨਾ।
ਹਾਂ ਇਹ ਤਾਂ ਫਿਰ ਬੁੜੀਆਂ ਦੇ ਕੰਮ ਹੀ ਆ ਇਹ ਕੰਮ ਹੀ ਕਰਨੇ ਹਾਊਸ ਵਾਈਫ ਨੇ ਤੂੰ ਹਾਊਸ ਵਾਈਫ ਨਹੀਂ
ਤੇ ਫਿਰ ਬੁੜੀਆਂ ਦੇ ਕੰਮ ਹਮ, ਕੰਮ ਹੀ ਕਰਨੇ ਆ। ਲੈ ਬਸ ਤੇ ਫਿਰ ਹੁਣ ਕੰਮ ਤਾਂ ਕਰਨਾ ਹੀ ਆ।
ਨਹੀਂ ਤੂੰ ਮੈਨੂੰ ਦੱਸ ਹਾਊਸ ਵਾਈਫ ਨਹੀਂ ਤੂੰ
ਲੈ ਬੈਠ ਨਹੀਂ ਹੈਗੀ ਆ ਜੀ ਫਲਾਨਾ ਨਹੀਂ ਹੈ।
ਔਰ ਇਹ ਲਾ ਹਾਊਸ ਵਾਈਫ ਆ
ਉਹ ਤਾਂ ਤੇਰੀ ਵਾਈਫ ਆ ਉਹ ਤਾਂ ਤੇਰੀ ਆ ਵਾਈਫ ਉਹ ਤੇਰੀ ਹਸ ਵਾਈਫ ਆ।
ਹੈਂ ਨਹੀਂ ਹਾਊਸ ਵਾਈਫ ਆ ਉਹ ਮੇਰੀ ਹਾਊਸ ਵਾਈਫ ਥੋੜੋ ਯਾਰ
ਨਹੀਂ।
ਹਾਂ ਹੋਰ ਮੇਰੀ
ਹਾਊਸ ਵਾਈਫ ਆ ਵੀ ਘਰੇ ਕੰਮ ਕਰਨ ਵਾਲੀ
ਘਰੇ ਕਰਦੀ ਆ ਹਾਂ।
ਅੱਛਾ ਮੈਂ ਕੰਮ ਵਾਲੀ ਆ ਹੈ।
ਹਾਂ ਹਾਂ ਹਾਂ
ਹੈ? ਕੰਮ ਵਾਲੀ ਆ ਹੈਂ ਮੈਂ ਫੋਨ ਮਾਰੂ।
ਹਾਂ ਹੋਰ।
ਇਹ ਸਿੰਦੀਏ ਜਾਂ ਰੋਟੀ ਲੈ ਕੇ ਆ
ਹਾਂ।
ਵਰਦਾ
ਕੰਮ ਤੇ ਫਿਰ ਹੁਣ ਕਰਨਾ ਨੇ ਵਿਆਹ ਕੇ ਗਾਹ ਨੂੰ ਲਿਆਂਦੀ ਨੇ ਕੰਮ ਦੀ ਖਾਤਰ ਹੀ ਵਿਆਹ ਕੇ ਲਿਆਂਦੀ ਆ।
ਜਿਹਨੂੰ ਵਿਆਹ ਕੇ ਲਿਆਇਆ ਏ ਬਸ ਹੁਣ ਹਾਂ
ਹੁਣ ਕੰਮ ਦੀ ਖਾਤਰ ਹੀ ਵਿਆਹ ਕੇ ਲਿਆਂਦੀ ਆ। ਹੁਣ ਵਿਆਹ ਕੇ ਲਿਆਂਦੀ ਆ, ਹੁਣ ਕੰਮ ਦੀ ਖਾਤਰ ਹੀ ਵਿਆਹ ਕੇ ਲਿਆਂਦੀ ਆ ਹੁਣ ਇਹ।
ਨਹੀਂ ਵੀ ਕੰਮ ਤਾਂ ਕਰਦੀ ਐ ਕਰਦੀ ਨੀ ਦੱਸ ਦੇ ਕੰਮ
ਹਾਂ।
ਕੰਮ ਦੇ ਪਿੱਛੇ ਨਹੀਂ ਆਪਾਂ ਖਵਾਉਣਾ ਕਿਸੇ ਤੋਂ ਜਿਹੜਾ
ਹਾਂ
ਹੂੰ।
ਮਰਜ਼ੀ ਆ।
ਦੱਸ ਵੀ ਕੰਮ ਕਰਦੀ ਨਹੀਂ ਕੀ ਕੰਮ ਕਰਦੇ ਹੁਣ ਦੱਸ
ਕਰਦੀ ਹੈ ਬਥੇ ਹੈਂ?
ਕੀ ਕੰਮ ਕਰਦੇ ਆ ਉਹੀ ਸ਼ਿਫਟਾਂ ਹੀ ਬੰਨੀ ਜਾਂਦੀ ਸ਼ਿਫਟਾਂ ਦੇ ਪੋਲੀ
ਵੀ ਸਾਰਾ ਹੀ ਕਰਦੀ ਆ ਰਸੋਈ ਦਾ ਕੰਮ ਸਾਰਾ ਹੀ ਕਰਦੀ ਆ ਇਹ।
ਕੀ ਗਣਾ ਮੈਨੂੰ ਇੱਕ ਕੰਮ ਕਦੇ ਬਣਾ ਕੇ ਖਵਾਇਆ ਇਹਨੇ ਕੁਛ
ਲੈ, ਕੰਮ ਕੀ? ਸਬਜ਼ੀ ਬਣਾਉਂਦੀ ਆ।
ਅੱਛਾ ਜਿਹੜੇ ਬਲੌਗ ਪਾਉਂਦੇ ਹੋ।
ਸਬਜ਼ੀ ਬਣਾਉਂਦੀ ਆ ਸਬਜ਼ੀ ਬਣਾਉਂਦੀ ਆ।
ਨਹੀਂ ਜਿਹੜੇ ਬਲੌਗ ਪਾਉਂਦੇ ਹੋ ਉਹ ਕਿਹਦੇ ਬਣਾਉਂਦੇ ਹੋ?
ਉਹ ਤਾਂ ਸੁਮਨਪ੍ਰੀਤ ਕੌਰ ਬਣਾਉਂਦੀ ਆ ਹਾਊਸ ਵਾਈਫ ਥੋੜੋ ਬਣਾਉਂਦੀ ਆ ਇਹ ਤਾਂ ਹਾਊਸ ਵਾਈਫ ਆ ਹਾਂ ਤੂੰ ਕਿਹਦੀ ਵਾਈਫ ਆ
ਹੂੰ। ਮੈਂ ਨਹੀਂ ਕਿਸੇ ਦੀ ਬੈਠ ਬਣਨਾ। ਹਾਂ ਨਾ ਮੈਂ ਬਣਨਾ ਹੁਣ ਬਣਨਾ।
ਕਿਹਦੀ ਵਾਈਫ ਆ ਮੰਮੀ ਤੂੰ
ਮੈਂ ਨਹੀਂ ਬੈਠ ਮੈਂ ਫੌਜੀ ਦੀ ਆ।
ਹੈ ਫੌਜੀ ਦਾ ਨਾਂ ਕੀ ਆ
ਜਸਵੰਤ ਸਿੰਘ ਬਹਿਣੀਵਾਲ। ਨਾ ਆਈ ਉਹ ਨੱਕ ਜਾਂਦਾ।
ਹਾਂ ਡੈਡ ਨੂੰ ਆਈਸ ਖਾਈ ਜਾਂਦੇ ਆ।
ਉਹ ਵੀ ਆ ਉਹ ਵੀ ਕਰਦਾ।
ਉਹ ਮੈਂ ਤਾਂ ਸਲਾਮੀ ਦਿੱਤੀ ਆ
ਲੈ ਸਲਾਮੀ ਦਿੱਤੀ ਆ ਉਹਨੇ ਦੇਖ ਆਇਆ।
ਫੌਜੀ ਸਾਹਿਬ ਨੂੰ ਸਲਾਮੀ।
ਹਾਂ ਹਾਂ
ਫੌਜੀਆਂ ਨੂੰ ਸਲਾਮੀ ਦਿੰਦਿਆਂ ਦੇਖ ਆਇਆ। ਆਹੋ ਫੌਜੀਆਂ ਨੂੰ ਦੇਖ ਆਇਆ ਸਲਾਮੀ ਦਿੰਦਿਆਂ ਨੂੰ।
ਹਾਂ ਅੱਜ ਤਾਂ ਫਿਰ ਚੰਗੇ ਖਾਦੇ ਵੇ ਆ ਵੀ ਆਹ।
ਸਾਰਾ ਕੁਛ ਕਰਦਾ।
ਜਿਹੜੀ ਚੀਜ਼ ਨੂੰ ਰੂਹ ਕਰੇ ਖਾ ਲੈਣੀ ਚਾਹੀਦੀ ਹੈ।
ਅੱਛਾ ਜਿਹੜਾ ਕੁਛ ਮਰਜ਼ੀ ਖਾ ਲਿਆ ਕਰੋ।
ਹੂੰ ਮੈਨੂੰ ਜੀ ਨੂੰ ਤਰਸਾਵੀਂ ਜੀ ਨਾ ਤਰਸਾਵੋ।
ਹਾਂ
ਖਾਵੋ ਜਿਹੜਾ ਜੀ ਨੂੰ ਕਰਦਾ ਜੱਗ ਭਾਉਂਦਾ ਖਾਵੋ ਮਨ ਭਾਉਂਦਾ ਖਾਵੋ।
ਹੂੰ ਓਕੇ
ਇਹ ਖਾਓ ਮਨ ਪਾਉਂਦਾ ਪਾਓ ਜੱਗ ਪਾਉਂਦਾ।
ਲੈ ਉਹ ਤਾਂ ਗੱਲਾਂ ਹੀ ਟੋਕੀ ਜਾਂਦੀ ਆ ਹੁਣ ਤੋਂ ਇਹਨਾਂ ਤੇਰੀਆਂ ਲੈ
ਨਹੀਂ ਆਈ ਹੁੰਦਾ ਨਾ ਮਾਮਾ ਖਾਓ ਮਨ ਪਾਉਂਦਾ ਪਾਓ ਜੱਗ ਪਾਉਂਦਾ।
ਲੈ ਚਲੋ ਜੀ ਬਸ
ਪੈਨੋ
ਪਹਿਨੋ ਪਹਿਨੋ ਜੱਗ
ਬਸ ਲੈ ਦੋਹਾਂ ਨੂੰ ਹੀ
ਪੈਨੋ ਕਹੀਦਾ
ਪਹਿਨੋ
ਨਹੀਂ ਦੋਹਾਂ
ਹੁੰਦਾ।
ਪਹਿਨੋ ਜੱਗ
ਨੂੰ ਹੀ ਨਹੀਂ ਪਤਾ ਯਾਰ ਤੁਹਾਨੂੰ
ਪੈਨੋ ਕਹੀਦਾ ਹੁੰਦਾ ਜੱਗ ਭਾਉਂਦਾ ਪੈਨੇ ਦਾ ਖਾਓ ਮਨ ਭਾਉਂਦਾ ਪੈਨੋ ਜੱਗ ਭਾਉਂਦਾ।
ਪਹਿਨੋ ਜਾ ਪਹਿਨੋ ਜੱਗ ਪਾਉਂਦਾ ਹਾਂ।
ਕੱਢੋ
ਕਹਿ ਕੀ ਕੱਢੋ?
ਆਹੋ।
ਮੈਂ ਲੱਫੜ ਮਾਰਨਾ ਟਕਾ ਕੇ ਤੇਰੇ ਬੂਥੇ ਤੇ। ਬਾਹਲਾ ਹੀ ਲੜਦਾ ਜਾਣਾ ਕੁਛ ਹੋਰ ਹੀ ਬੋਲਣਾ।
ਯਾਰ ਤੁਸੀਂ ਇੱਕ ਤਾਂ ਦੂਜੇ ਪਾਸੇ ਲੈ ਜਾਂਦੇ ਹੋ ਗੱਲ ਨੂੰ
ਦੋ ਪਾਸੇ ਲੈ ਜਾਣਾ। ਹਾਂ ਕੀ ਕਹਿੰਦਾ ਹੁੰਦਾ ਫਿਰ? ਬੋਲ ਲਾ ਹੁੰਦਾ ਕੱਢਾ ਲਾ ਕੱਢਣਾ ਹੁੰਦਾ।
ਕੱਢਣਾ ਵੀ ਹੁੰਦਾ ਵਾ ਖਾਂਦ ਖਾਓ ਪੀਓ ਐਸ ਕਰੋ
ਸਾਰਾ ਦਿਨ ਇਹਨੂੰ ਆਹੀ ਪਾਉਂਦੀਆਂ ਰਹਿੰਦੀਆਂ 24 ਘੰਟੇ।
ਲਾ ਦੋ ਓਏ।
ਜਦੋਂ ਲੱਫੜ ਵੱਜੇ ਨਾ ਪੁੱਠੇ ਹੱਥ ਦਾ ਪਤਾ ਫੇਰ ਲੱਗੂਗਾ ਤੈਨੂੰ।
ਯਾਰ ਤੂੰ ਹਾਏ ਹੁਣ ਤੂੰ ਮੇਰੇ ਨੂੰਹ ਦੇ ਸਾਹਮਣੇ ਮਾਰੇਂਗੀ ਆਪਦੀ ਦੇ
ਆਹੋ।
ਹਾਏ
ਜੱਗ ਭੁੰਦਾ ਮੈਂ ਪਤਾ ਲਾ
ਖਾਓ ਪੀਓ ਨਹਾਓ।
ਮਾਰਾ ਲੱਫੜਾ ਕਹਿ ਦੇ ਹੁਣ
ਦੋ ਨੰਬਰ ਜਾਓ। ਸਾਰੇ ਹੀ ਜਾਂਦੇ ਵੀ ਜਾਂਦੇ ਆ ਨਾ ਵੀ ਹਾਂ।
ਹਮ, ਜਾਂਦਾ ਇਹ। ਤੂੰ ਤਾਂ ਸਾਰਾ ਦਿਨ ਨੀ ਨਿਕਲਦਾ ਉੱਥੋਂ।
ਸਹੀ ਗੱਲ ਆ। ਕਿੱਥੋਂ?
ਦੋ ਨੰਬਰ ਚ ਹੀ ਉਹਦਾ ਘੰਟੇ ਦਸ ਦਸ ਘੰਟੇ ਉੱਥੇ ਬੈਠਾ ਰਹਿਣਾ।
ਨੰਬਰ ਹੀ ਆ ਉਹ ਗੱਪ ਵੀ।
ਉਦੋਂ ਤਾਂ ਅਗਲੇ 10 ਬੰਦੇ ਜਾ ਕੇ ਮੁੜੇ ਆਉਂਦੇ ਆ ਜਾਨੂੰ ਤੂੰ ਨਿਕਲਦਾ ਉੱਥੋਂ ਦੋ ਨੰਬਰ ਚੋਂ
ਕਿੱਥੇ? ਹੈ ਸੋਹਣੇ?
ਸਹੀ ਗੱਲ ਆ, ਨਹਾਉਣ ਨੂੰ ਵੀ ਇੰਨਾ ਟਾਈਮ ਪਤਾ ਨਹੀਂ ਬਾਥਰੂਮ 'ਚ ਕੀ ਬਟਣਾ ਮਲੀ ਜਾਂਦੇ ਆ।
ਓਏ ਯਾਰ ਫਿਰ ਸਾਡੀ ਨੈਚੁਰਲ ਬਿਊਟੀ ਖਰਾਬ ਹੋ ਜਾਂਦੀ ਆ
ਉਹ ਫਿਰ ਸਾਰੇ ਅੰਦਰ ਨੇ ਸ਼ੀਸ਼ੀਆਂ ਖਾਲੀ ਕੀਤੀਆਂ ਹੋਈਆਂ ਨੇ।
ਓਏ ਅਸੀਂ ਹੁਣ ਫਿਰ ਪਾਰਲਰਾਂ ਥੋੜਾ ਜਾਂਦੇ ਆ 15 1500 2 2000 ਦੇਣਾ
ਘਰੇ ਹੀ ਸ਼ੀਸ਼ੀਆਂ ਡੋ ਨਾ ਘਰੇ ਹੀ ਸ਼ੀਸ਼ੀਆਂ ਡੋਲੀ
ਆ ਜਿਹੜੀ ਗੱਲ
ਹਾਂ ਨਹੀਂ ਨਹੀਂ ਸੀਸੀ ਸਾਡੀ 50 ਦੀ ਉਹ 100 ਦੀ ਉਹ ਐ ਥੋੜੋ ਆ ਵੀ ਅਸੀਂ ਦੂਜੇ ਦਿਨ ਹੀ ਮੇਕਅਪ ਕਰਾ ਕੇ ਮੇਕਅਪ ਕਰਾਉਣਾ।
ਜਾਂਦੇ ਨੇ।
ਉਹ ਬਾਹਰ ਉਹ ਫੇਰ ਇੱਥੇ ਜਦੋਂ ਮਾੜਿਆ ਪੈ ਜੂਗੀ ਧੁੱਪ ਮੇਰੇ ਨਾਲ ਡੱਬਾ ਜਿਹਾ ਬਣ ਜੂਗਾ। ਇੱਥੇ ਡੱਬ ਪਿਆ ਹੁੰਦਾ ਇੱਥੇ ਡੱਬ ਪਿਆ ਹੁੰਦਾ।
ਗਰਮੀ 'ਚ ਤਾਂ ਪੈਣੇ ਹੀ ਆ।
ਮੁਲਤਾਨੀ ਮਿੱਟੀ ਮਾਰ ਦਿੰਦਾ ਮੈਂ ਮਾਰ ਦਿਆ ਕਰੂੰ ਤੇਰੇ ਬੂਰਾ ਪਾਊਡਰ ਲਾ ਦਿਆ ਕਰੂੰ ਉੱਤੋਂ ਦੀ ਐ ਹਾਂ।
ਬੋਰਾ ਕਿਆ? ਬੇਸਣ ਮਲ ਲਾ ਉਹਨੂੰ ਦਹੀਂ ਚ ਭਿਉਂਦਾ ਬੇਸਣ ਮਲ ਲਾ ਜਿਵੇਂ ਮਰਜ਼ੀ।
ਕਿਉਂ ਦੇਖ ਹੈ ਨੈਚੁਰਲ ਬਿਊਟੀ ਆ ਇਹ ਪੁਰਾਣੇ ਪਟੋਲਿਆਂ ਦੀ ਆਹ ਨਵੇਂ ਪਟੋਲੇ ਲਾ ਲਾ 1500 2 2000 ਹੱਥ ਨੂੰ ਫੇਰ ਐ ਪੂੰਝ ਕੇ ਪੈ ਜਾਂਦੇ ਆ ਕਿਆ ਚੱਕ ਲੈ ਦੇਖ ਨੁਕਤਾ।
ਹਾਂ ਗੱਲ ਠੀਕ ਆ ਬੇਸਣ ਦੇ ਵਿੱਚ ਦਹੀਂ ਦੇ ਵਿੱਚ ਬੇਸਣ ਘੋਲੋ ਮਲ ਲਓ ਜਿੰਨਾ ਮਰਜ਼ੀ ਮਲ ਕੇ ਕਰ ਲਓ ਚਿੱਟਾ
ਕੱਲ ਨੂੰ ਮੰਮੀ ਮਣੀ ਇਹਦੇ ਯਾਰ।
ਹੂੰ ਸਹੀ ਗੱਲ ਆ।
ਕਿੰਨਾ ਮਰਜ਼ੀ ਮੰਮੀ ਨੇ ਮਲਣਾ ਉਹ ਆਪ ਮਲ ਸਕਦੀ ਹੈ ਹੱਥਾਂ ਨਾਲ ਜੇ ਮਰਜ਼ੀ ਮਲ ਮਲ ਲਿਆ ਆ ਬਿਊਟੀ ਪਾਰਲਰ ਤੇ ਜਾਣ ਦੀ ਲੋੜ ਹੀ ਨਹੀਂ ਜਾਣ ਦੀ ਵੀ ਬਿਊਟੀ ਪਾਰਲਰ ਨਾਲ ਨਹੀਂ
ਹਾਂ ਐ ਕਰਿਓ ਓਏ ਐ ਕਰਿਓ ਦੋਵੇਂ ਜਣੀਆਂ ਇੱਕ ਦੂਜੇ ਦੇ ਮੜਿਓ।
ਅੱਜ ਤੂੰ ਕਿੱਥੇ ਰਿਹਾ ਸਾਰਾ ਦਿਨ?
ਮੈਂ ਅੱਜ ਕੰਮ ਕਰਦਾ ਸੀ।
ਕੀ ਕੰਮ ਕਰਦਾ ਸੀ ਤੂੰ?
ਆਪਾਂ ਮੈਂ ਅਸੀਂ ਕੱਲ ਨੂੰ ਜਾਣਾ ਵਾ।
ਕਿੱਥੇ ਜਾਣਾ ਵਾ?
ਅਸੀਂ ਜਾਣਾ ਸੇਵਾ ਲੈ ਕੇ ਹੜ੍ਹਾਂ ਵਾਲਿਆਂ ਦੀ।
ਅੱਛਾ ਉੱਥੇ।
ਹੂੰ, ਫਿਰੋਜ਼ਪੁਰ ਕਰਨੀ ਦੇਖਦੇ ਹਾਂ ਅਸੀਂ।
ਅੱਛਾ।
ਬਾਰਡਰ ਤੇ ਪਾਕਿਸਤਾਨ ਤੋਂ। ਜੇ ਨਾ ਹੁੰਦੀ 47 ਵਿੱਚ ਲੀਕ ਮਨਜੂਰ ਨੂੰ ਬੇਬੇ ਦੀ ਲਿਆਉਣੀ ਸੀ ਲਾਹੌਰ ਤੋਂ ਜ਼ਰੂਰ। ਤੇਰੀ ਜੀਨ ਸ਼ੀਨ ਪਾ ਕੇ ਰੋਬ ਮਾਰਦੀ ਅਨੰਤ ਫੁੱਲੀਆਂ ਖਲਾਰ ਦੇ ਇੰਜਾਂ ਜਾਂਦੀਆਂ ਜੇ ਹੁੰਦੀਆਂ ਸਹੌਲੀ ਨੂੰ ਕਾਤੋਂ ਵਿੱਚ ਹੈ ਸਰਾਬੇ ਗੇੜੇ ਮਾਰਦੇ।
ਜ਼ਰੂਰ ਲਿਆਉਂ
ਬਾਹਲਾ ਕਮਲ ਕੁੱਟਦੇ ਨੇ।
ਸ਼ਰਾਬੇ ਗੇੜੇ ਮਾਰਦੇ ਫਿਰ ਨਾ ਮਾਰਦਾ ਸ਼ਰਾਬੇ।
ਜਦੋਂ ਬੁਲਟ ਸਰਾਬਿਆਂ ਸਹੌਲੀ ਨੂੰ ਜਾਂਦਾ ਪਾਉਂਦਾ ਬੋਲੀਆਂ ਹਵਾ 'ਚ ਉਹਦਾ ਉੱਡਦਾ ਪਰਾਂਦਾ।
ਹੂੰ ਹੂੰ
ਉਹ ਗੀਤ ਇੰਦਰ ਦੇ ਹੁੰਦੇ ਉਹਦੇ ਬੁੱਲਾਂ ਤੇ।
ਹੂੰ, ਬੁੱਲਾਂ ਤੇ ਸਾਕਾ ਜਾਂਦਾ।
ਹੈ?
ਬੁੱਲਾਂ ਤੇ ਸਾਕਾ ਜਾਂਦਾ।
ਸੱਕ ਨਹੀਂ ਮੰਮੀ ਤੂੰ ਤਾਂ ਗਾਣਾ ਭੁਲਾਤਾ ਮੈਨੂੰ ਇੰਨੇ ਵਧੀਆ
ਉਹ ਕੀ ਹੁੰਦਾ?
ਮਾਂ ਕੀ ਹੁੰਦਾ
ਬੋਲ ਜੋੜੇ ਸੀ ਯਾਰ।
ਹੈ
ਅਗੇ ਤਾਂ ਸ਼ਿਕਰੀ ਆਉਂਦੀ ਆ ਸਾ ਹੋਰ ਕੀ ਆ?
ਆ ਮਸਾਂ ਦੇਵ ਤਰੀਕਿਆਂ ਵਾਲਾ ਵਿੱਚ ਆਇਆ ਸੀ ਮੇਰੇ ਬਾਈ 5-10 ਮਿੰਟ ਬਾਬਾ।
ਨਾ ਹੂੰ ਹੂੰ ਵਧੀਆ ਫਿਰ ਤਾਂ ਦੇਵ ਥਰੀਕਾਂ ਵਾਲਾ ਆ ਕੇ ਚਰਨ ਕਰਿਆ ਨਹੀਂ ਆਉਂਦਾ।
ਹੋਰ ਕੀ ਹੈ? ਵਧ ਗਿਆ ਕੀ ਤੂੰ ਬ- ਬੱਸ ਭੁੱਲ ਗਿਆ ਹੁਣ ਤਾਂ। ਚਰਨ ਗਰੇਵਾਲ ਥੋੜਾ ਹੁੰਦਾ ਕੰਵਰ ਗਰੇਵਾਲ।
ਕਰਮਨ ਕਲਿਆਣ
ਆ ਮੈਂ ਕਿਹਾ ਚਰਨ ਗਰੇਵਾਲ।
ਉਹ ਕਿਹੜਾ ਸੀ ਜਿਹੜਾ ਕਹਿੰਦਾ ਸੀ?
ਰੋਮ ਰੋਮ ਵਿੱਚ ਵਾਸ ਸੱਜਣ ਦਾ।
ਹਾਂ ਆਹੋ।
ਉਹ ਚਰਨ ਗਰੇਵਾਲ ਨਹੀਂ ਉਹ ਚਰਨ ਲਖਾਰੀ ਆ ਇਹ ਕਨਵਰ ਗਰੇਵਾਲ ਆ।
ਹਾਂ। ਹੂੰ।
ਡਾਢਾ ਏ ਦਰਵਾਸ ਸੱਜਣ ਦਾ।
ਹੂੰ।
ਹਨਾ? ਤੁਰ ਪਈਆਂ ਹੁਣ ਯਾਰ ਦੇ ਘਰ ਨੂੰ। ਪੈਸੇ ਦੇ ਸੁਣੀ ਜਾਂਦੀ ਆ ਗੌਰ ਜੀ ਲਾ ਕੇ। ਹੁਣ ਅਸੀਂ ਪੈਸੇ ਲੈਣ ਲੱਗੇ ਗਾਉਣ ਪੀਣ ਦੇ। ਗਾਣੇ ਆਉਣੇ ਆ ਹੁਣ ਗਾਣੇ ਨਹੀਂ ਜੱਟ ਦੇ।
ਦੇਖੂੰਗੀ ਜਿੱਦਣ ਤੇਰੇ ਗਾਣੇ ਆਉਣਗੇ ਹਾਂ।
ਹਾਂ, ਗਾਣੇ।
ਮੈਂ ਤੈਨੂੰ ਪੈਸੇ ਦੇਊਗਾ ਹੋ ਤੇਰੇ
ਫੋਟੋ ਜੱਟ ਦੀ ਸਿਰਹਾਣੇ ਰੱਖ ਸੋਇਆ ਕਰੇਂਗੀ ਨੀ ਦਿਨ ਆ ਲੈਣ ਦੇ।
ਹੂੰ ਸੌਂ ਲੈਣ ਦੇ ਸਰ੍ਹਾਣੇ।
ਹਾਂ।
ਹੁਣ ਕੱਲ੍ਹ ਨੂੰ ਜਾਣਾ ਫਿਰ ਤੁਸੀਂ ਹੈਂ?
ਹਾਂ ਕੱਲ੍ਹ ਨੂੰ ਫਿਰ ਸੇਵਾ ਲੈ ਕੇ ਜਾਣੀ ਆ ਫਿਰ ਦੇਖਦੇ ਆ ਕੀ ਬਣਦਾ ਜੁੜਦਾ।
ਅੱਛਾ। ਹੂੰ ਚਾਹੀਦਾ ਵੀ ਜਾਣਾ ਜ਼ਰੂਰੀ ਹੈ ਤਾਂ ਜਾਣਾ ਤਾਂ ਜ਼ਰੂਰੀ ਆ।
ਜਦੋਂ ਨਾ 1988 ਚ ਹੜ੍ਹ ਆਇਆ ਸੀ ਉਦੋਂ ਕੀ ਹੋਇਆ ਸੀ?
ਉਦੋਂ ਕੀ ਹੋਣਾ ਸੀ?
ਹੂੰ।
ਉਦੋਂ ਆ ਉਹ
1988 ਵਾਲੇ ਹੜ੍ਹ ਨੇ ਤਾਂ ਆਪਾਂ ਮਾਰੇ ਵੇ ਆ। ਉਹ ਹੜ ਉਹ ਹੜ੍ਹਾਂ ਨੇ ਤਾਂ ਉੱਠਣ ਹੀ ਨਹੀਂ ਦਿੱਤਾ ਕਿਸੇ ਨੂੰ।
ਹੂੰ ਤਾਂ ਨਾ ਜਮਾ ਹੀ ਨਹੀਂ ਨਾ।
ਕਿਉਂਕਿ ਉਦੋਂ ਦਾ ਬਹੁਤ ਆਪਣਾ ਪੈਲੀਆਂ ਦਾ ਨੁਕਸਾਨ ਹੋਇਆ।
ਬਹੁਤ ਸਾਡਾ ਨਰਮਾ ਸੀ ਕਪਾਹ ਸੀ ਇੱਕ ਇੱਕ ਪੰਡ ਸਾਡੇ ਤੋਂ ਚੁਗੀ ਗਈ ਆ ਬਸ।
ਹੂੰ। ਹੂੰ।
ਤੇ ਮਟਰ ਹੁੰਦੇ ਸੀ ਸਾਡੇ ਬਹੁਤ ਮਟਰਾਂ ਦੇ ਵਿੱਚ ਜਹਾਜ਼ ਡਿੱਗ ਪਿਆ ਸੀ ਫਿਰ ਉਹ ਸਾਰੇ ਲੁਧਿਆਣੇ ਤੋਂ ਉੱਥੋਂ ਆਇਆ ਲੁਧਿਆਣਿਓਂ।
ਕਿੱਥੋਂ? ਕਿੱਥੋਂ ਜਹਾਜ਼ ਕਿਹੜਾ ਡਿੱਗ ਪਿਆ? ਲੋਧੀਆਂ ਸੋਢੀ ਵਾਲਿਓਂ।
ਸੋਢੀ ਵਾਲਿਆਂ ਜਹਾਜ਼ ਆਇਆ ਸੀ ਬਹੁਤ ਦੋ ਤਿੰਨ ਉਹ ਡਿੱਗਿਆ ਚੁਬਾਰਿਆਂ ਤੇ ਵੀ ਉਹਨਾਂ ਤੋਂ ਫਾਇਰ ਹੋਏ ਆ।
ਹੂੰ।
ਫਿਰ ਆਪਣੇ ਆ ਕੇ ਇੱਥੇ
ਉਹ ਅੱਛਾ ਉਹ ਡੈਡੀ ਜਿਹੜਾ ਕਹਿੰਦਾ ਸੀ ਮਟਰਾਂ ਦੇ ਵਿੱਚ ਡਿੱਗ ਪਏ ਉਹ ਚੁਗਣ ਲੱਗ ਗਏ ਸੀ ਲੋਹੇ ਦੇ ਹਨਾ?
ਹੋਰ ਹਾਂ ਅੱਲਾ ਹਾਂ ਬਹੁਤ ਸੀ।
ਫਿਰ ਉਹ ਫੌਜ ਨੇ ਹਟਾਏ।
ਹੂੰ ਬਹੁਤ ਬਹੁਤ।
ਫੌਜ ਵਾਲੇ ਆ ਗਏ ਸੀ ਉਦੋਂ। ਵਾਹਵਾ ਨੁਕਸਾਨ ਨਹੀਂ ਹੋਇਆ ਉਦੋਂ ਕਿਸੇ ਦਾ। ਇੱਕ ਉਦੋਂ ਆਏ ਸੀ।
ਮੈਂ ਅਸੀਂ ਤਾਂ ਡਰ ਗਏ ਤੇਰਾ ਪਿਓ ਪਾਣੀ ਸ਼ਿੰਗਾਰਾ ਹੁੰਦਾ ਸੀ ਆਪਣੇ ਨਾਲ।
ਉਦੋਂ ਬਾਂਸੀਪੁਰੇ ਸੀਗੇ ਹਨਾ ਆਪਾਂ।
ਹਾਂ ਸ਼ਿੰਗਾਰਾ ਹੁੰਦਾ ਸੀ ਆਪਣੇ ਨਾਲ ਤੇ ਸ਼ਿੰਗਾਰੇ ਨੇ ਪਾਣੀ ਪਿਆਉਂਦਾ ਸੀ।
ਹੂੰ। ਹੂੰ।
ਆਮਨੇ ਥੋੜ੍ਹੇ ਦਿਨਾਂ ਦੇ ਕੋਈ ਸੀ ਅਜੇ।
ਹੂੰ।
ਭਾਈ ਜਦੋਂ ਉਹ ਡਿੱਗਿਆ ਧਰਤੀ ਪਾੜਤੀ ਵਿਹੜਾ ਸਾਰਾ ਉਹਦੇ ਕੋਲ ਹੀ ਸੀ।
ਹੂੰ।
ਪਰ ਕਿਸੇ ਦਾ ਨੁਕਸਾਨ ਨਹੀਂ ਹੋਇਆ ਸੀ।
ਉਹ ਟ੍ਰੇਨਿੰਗ ਵਾਲਾ ਬੰਬ ਡਿੱਗਿਆ ਹੁਣ।
ਹਾਂ ਟ੍ਰੇਨਿੰਗ ਵਾਲਾ ਹੀ ਹੋਊ।
ਕਿਉਂਕਿ ਸੋਢੀ ਵਾਲਾ ਤਾਂ ਨੇੜੇ ਹੀ ਆ ਨਾ ਫਿਰ ਬਾਂਸੀਪੁਰੇ ਦੇ ਉੱਥੇ ਫਿਰ ਟ੍ਰੇਨਿੰਗ ਟਰੂਨਿੰਗ ਦਿੰਦੇ ਆ।
ਬਾਹਲਾ ਹੋਰ। ਉਹਦਾ ਤਾਂ ਬਾਹਲੇ ਥਾਈਂ ਡਿੱਗਿਆ ਸੀ ਇੱਕ ਨਹਿਰ 'ਚ ਡਿੱਗ ਪਿਆ ਸੀ।
ਹੂੰ ਤੇ ਤੇ ਲਾ ਉਦੋਂ ਦੇ ਉਹ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਸੀ ਉਦੋਂ ਵੀ ਲੋਕ।
ਨਹਿਰ 'ਚ ਇੱਕ ਸੇਮ ਤੇ ਡਿੱਗ ਪਿਆ ਸੀ। ਬਾਹਲਾ ਸਾਡਾ ਤਾਂ ਬਾਹਲਾ ਕੀਤਾ ਉਹਨਾਂ।
ਨੋ ਨੁਕਸਾਨ ਐਤਕੀਂ ਵੀ ਬਹੁਤ ਹੋਇਆ ਐਤਕੀਂ ਆਏ ਆ ਵੀ ਸੋਸ਼ਲ ਮੀਡੀਆ ਐਕਟਿਵ ਹੋ ਗਿਆ।
ਹਮ,
ਬਾਹਰਲੇ ਜਿਹੜੇ ਆਪਣੇ ਬੰਦੇ ਆ ਉਹਨਾਂ ਨੇ ਬਹੁਤ ਸਾਥ ਦੇ ਰਹੇ ਆ।
ਬਹੁਤ ਦਿੱਤਾ ਸਰਕਾਰ ਦਾ ਤਾਂ ਨਾਮ ਹੂੰ
ਬਾਹਰ ਬੈਠੇ ਆ ਬੰਦੇ ਜਿਹੜੇ ਬਾਹਰ ਬੈਠੇ ਆ ਬੰਦੇ ਜਾਂ ਜਿਹੜੇ ਇੱਧਰ ਵੀ ਹੁਣ ਆਪਾਂ ਨੂੰ ਨੈੱਟ ਦਾ ਚਲੋ ਜਿਹੜੀ ਚੀਜ਼ ਬਣਦੀ ਉਹਦਾ ਫਾਇਦਾ ਵੀ ਹੁੰਦਾ ਨੁਕਸਾਨ ਵੀ ਹੁੰਦਾ। ਹੁਣ ਫਾਇਦਾ ਵੀ ਆ ਦੇਖ ਲਓ ਨਿੱਕੀ ਨਿੱਕੀ ਜਿਹੜੀ ਉੱਥੋਂ ਦੀ ਖਬਰ ਜਾਂ ਉਹ ਹਰੇਕ ਦੁਨੀਆ ਦੇ ਕੋਨੇ-ਕੋਨੇ 'ਚ ਜਾਂਦੀ ਆ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ। ਜਿਹਦੇ ਕਰਕੇ ਬਾਹਰੋਂ ਸੇਵਾ ਆਉਂਦੀ ਆ ਆਪਣੇ ਆਹ ਵੱਡੇ ਵੱਡੇ ਐਕਟਰ ਆ ਜਿਹੜੇ ਉਹ ਸੇਵਾ ਕਰਨ ਆਏ ਆ।
ਹੂੰ।
ਉਦੋਂ ਤੁਹਾਡੇ ਲਈ ਕਿਹਨੂੰ ਪਤਾ ਸੀਗਾ ਵੀ ਕੀ ਹੋ ਗਿਆ 88 ਚ?
ਉਹ ਤਾਂ ਜਾਣਦੇ ਨਹੀਂ ਸੀ।
ਉਦੋਂ ਤਾਂ ਅਖਬਾਰਾਂ 'ਚ ਖਬਰ ਆਉਂਦੀ ਹੁੰਦੀ ਸੀ ਹਨਾ।
ਹਾਂ ਹਾਂ ਹਾਂ।
ਜਾਂ ਹੋਰ ਕੀ ਹੁੰਦਾ ਸੀ ਉਦੋਂ? ਟੈਲੀ ਟੂਲੀ ਫੋਨ ਤਾਂ ਹੁੰਦੇ ਹੀ ਨਹੀਂ ਸੀ ਇੰਨੇ।
ਹੂੰ। ਨਾ ਨਾ ਟੈਲੀਫੋਨ ਨਹੀਂ ਹੁੰਦਾ ਕੁਛ ਨਹੀਂ ਹੁੰਦਾ ਸੀ।
ਹੂੰ।
ਉਹ ਤਾਂ ਅਖਬਾਰ ਹੁੰਦੇ ਸੀ ਬਸ। ਹੂੰ
ਦੇਖ ਲਾ 1988 ਦੇ ਹੜ੍ਹਾਂ ਦੇ ਮਾਰੇ ਵੇ ਬਹੁਤ ਔਖਾ ਉੱਠੇ ਸੀ ਲੋਕ ਉਦੋਂ।
ਹੂੰ ਹੂੰ
ਇੱਕ ਉਦੋਂ ਆਏ ਸੀਗਾ ਜੇ ਮੈਨ ਪਾਵਰ ਬੰਦੇ ਨੂੰ ਬਹੁਤ ਜ਼ਰੂਰੀ ਹੁੰਦੀ ਆ। ਬੰਦੇ ਦਾ ਬੰਦਾ ਸਾਥ ਦਿੰਦਾ ਜਦੋਂ ਨਾ ਉਦੋਂ ਫਿਰ ਬੰਦਾ ਉੱਠਦਾ।
ਪਾਣੀ ਦੇਖ ਲਓ ਪਹਿਲੇ ਪਾਸੇ ਖੇਤ ਸੀ ਆਪਣਾ ਸੇਮਾ।
ਹੂੰ। ਇੱਕ ਉਦੋਂ ਆਏ ਸੀ ਵੀ, ਇਹ ਮੈਨੂੰ ਲੱਗਦਾ ਹੈ ਉਦੋਂ ਬਿੰਦਰ ਚਾ- ਪੰਜ ਭੈਣਾਂ ਅਮਨੇ ਤੱਕ ਪੰਜ ਸੀਗੀਆਂ ਹਨਾ।
ਹੂੰ, ਪੂਰੀਆਂ ਹੀ ਪੰਜੇ ਸੀ।
ਜੇ ਦੇਖ ਲਾ ਉਹਨਾਂ ਚੋਂ ਦੋ ਵੀ ਮੁੰਡੇ ਹੁੰਦੇ ਮੈਨ ਪਾਵਰ ਡੈਡੀ ਨਾਲ ਕੰਮ ਕਿੱਥੋਂ ਦੀ ਕਿੱਥੋਂ ਖਿੱਚ ਕੇ ਲੈ ਜਾਣਾ ਸੀ।
ਹੂੰ
ਹੈਂ?
ਫਿਰ ਸੇਮ ਦੇ ਵਿੱਚ ਦੀ ਪੱਠੇ ਮੰਜੇ ਤੇ ਰੱਖ ਕੇ ਉਧਰੋਂ ਇੱਧਰ ਲਿਆਉਣੇ ਫਿਰ ਇੱਧਰ ਲਿਆ ਕੇ ਇਹਨਾਂ ਨੇ ਰੇੜੇ 'ਚ ਰੱਖਣੇ ਤੇ ਘਰੇ ਆ ਕੇ ਕੁਤਰਨੇ ਬਥੇਰਾ ਕੁੜੀਆਂ ਨੇ ਕੰਮ ਕੀਤਾ ਜਿੰਨਾ ਜਿੰਨਾ ਮੇਰੀਆਂ ਧੀਆਂ ਨੇ ਕੰਮ ਕੀਤਾ ਉਹਨੇ ਤਾਂ ਕਿਸੇ ਨੇ ਕੀਤਾ ਨਹੀਂਗਾ ਮੂੰਹ ਦੀ ਮੂੰਹ ਦੀ ਵਡਿਆਈ ਨਹੀਂ ਚੱਲ ਉਹਨੇ ਆਪਦੇ ਘਰੇ ਸੌ- ਸੌਖੀਆਂ ਪੰਡੇ ਜਿੰਨਾ ਦੁੱਖ ਨਹੀਂ ਮੈਨੂੰ ਆਪਦੇ ਘਰੇ ਵਧੀਆ ਸੌਖੀਆਂ ਪੰਜੇ।
ਹੂੰ। ਹੂੰ। ਨਹੀਂ ਕੰਮ ਤਾਂ ਬਹੁਤ ਕੀਤਾ ਸਾਰੀਆਂ ਭੈਣਾਂ ਨੇ। ਹੂੰ ਬਾਕੀ ਚਲੋ ਕਿਸਮਤ ਹੁੰਦੀ ਆ ਆਪੋ ਆਪਣੀ। ਹਾਂ। ਸਹੀ ਗੱਲ ਆ। ਹੂੰ। ਨਹੀਂ ਮੈਂ ਤਾਂ ਉਹ ਗੱਲ ਕਰਦਾ ਵੀ ਜੇ ਉਦੋਂ ਮੰਨ ਕੇ ਚੱਲ ਪੰਜਾਂ ਚੋਂ ਦੋ ਮੁੰਡੇ ਹੀ ਹੁੰਦੇ ਡੈਡੀ ਦਾ ਕਿੰਨਾ ਸਾਥ ਦੇਣਾ ਸੀ ਉਹਨਾਂ ਨੇ।
ਬਥੇਰਾ।
ਸਾਥ ਹੀ ਦਿੱਤਾ ਜਦੋਂ ਸਾਰੀਆਂ ਨੇ ਕੰਮ ਕੀਤਾ।
ਨਹੀਂ ਸਾਥ ਤਾਂ ਦਿੱਤਾ ਚਲੋ ਫੇਰ ਵੀ ਬੰਦਾ ਬੰਦਾ ਹੁੰਦਾ।
ਹਾਂ ਧੀਆਂ ਨੇ ਸਾਥ ਦਿੱਤਾ ਬੰਦਿਆਂ ਬਰ ਮੁੰਡਿਆਂ ਬਰੋਬਰ ਹੀ ਦਿੱਤਾ ਉਹਨਾਂ ਦਾ
ਹਾਂ
ਹਾਂ
ਸਾਥ।
ਉਦੋਂ ਡੈਡੀ ਨੇ ਆ ਕੇ ਫੌਜ ਚੋਂ ਪਰ ਮੈਨੂੰ ਲੱਗਦਾ 86 ਚ ਆ ਗਿਆ ਸੀ ਡੈਡੀ ਹਨਾ?
ਹੂੰ। ਹੂੰ।
86 ਚ ਆ ਗਿਆ ਸੀ 86 ਚ ਆ ਕੇ ਡੈਡੀ ਨੇ ਫਿਰ ਗਾਈਆਂ ਰੱਖੀਆਂ।
ਅੱਛਾ ਆ ਗਏ ਸੀ ਉਸ
ਹਾਂ ਕਿ ਗਾਈਆਂ ਹਾਂ ਉਦੋਂ ਗਾਈਆਂ ਰੱਖੀਆਂ।
ਹੂੰ।
ਫਿਰ ਉਦੋਂ ਬਾਅਦ ਆਪਾਂ ਬਾਂਸੀਪੁਰੇ ਪਹਿਲਾਂ ਗਏ ਸੀ ਕਿ ਬਾਅਦ ਚੋਂ ਆ ਕੇ ਗਾਈਆਂ ਰੱਖੀਆਂ ਇੱਥੇ?
ਹੂੰ, ਪਹਿਲਾਂ ਆ ਕੇ ਇੱਥੇ ਰੱਖੀਆਂ ਸੀ। ਕੀ ਲਿਆਂਦਾ ਪਤਾ ਅੱਜ ਸ਼ਾਹ ਹੂੰ।
ਅੱਜ ਹੜ੍ਹਾਂ ਵਾਲਿਆਂ ਵਾਸਤੇ ਉਹਨਾਂ ਵਾਸਤੇ ਆਪਾਂ ਫੀਡ ਤਿਆਰ ਕਰਾਈ ਆ।
ਹਾਂ। ਹੂੰ।
ਆਪਣੇ ਸਾਰੇ ਨਾਲ ਦੇ ਯਾਰ ਬੇਲੀਆਂ ਨੇ ਬਹੁਤ ਮਦਦ ਦਿੱਤੀ ਤੇ ਜਿੰਨੇ ਜੋਗੇ ਸੀਗੇ ਆਪਾਂ ਉਹਦੇ ਵਿੱਚ ਆਪਾਂ ਹਿੱਸਾ ਪਾਇਆ ਤੇ ਬਾਕੀ ਸਾਰੇ ਜਿਹੜੇ ਆਪਣੇ ਯਾਰ ਦੋਸਤ ਆ ਸਾਰਿਆਂ ਨੇ ਵੱਧ ਚੜ ਕੇ ਬਹੁਤ ਹਿੱਸਾ ਪਾਇਆ, ਬਹੁਤ ਯੋਗਦਾਨ ਦਿੱਤਾ।
ਹੂੰ ਹੂੰ। ਹੂੰ। ਵਧੀਆ ਗੱਲ ਹਾਂ।
ਧੰਨਵਾਦ ਕਰਦਾ ਬਾਬਾ ਤੁਹਾਡੀ ਕਮਾਈ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ ਵੀ ਸਫਲ ਤੇ ਸਹਾਈ ਹੋਵੇ, ਪ੍ਰਮਾਤਮਾ ਤੁਹਾਡੀ ਮਿਹਨਤ ਦੇ ਵਿੱਚ ਹੋਰ ਬਰਕਤ ਪਾਵੇ।
ਸਹਾਈ ਹੁੰਦਾ ਹੂੰ।
ਤੇ ਅੱਜ ਆਪਾਂ ਲਿਆਂਦਾ ਦਾਣਾ ਲਿਆਂਦਾ ਵਾ ਬਣਾ ਕੇ ਤੇ ਉਹ 25 25 ਕਿਲੋ ਦੀਆਂ ਬੋਰੀਆਂ ਲਿਆਂਦੀਆਂ, ਉਹ ਤਾਂ 50 ਕਿਲੋ ਦੀ ਹੁੰਦੀ ਆ।
ਹੂੰ।
ਫਿਰ 25 ਦਾ ਐ ਹੁੰਦਾ ਵੀ ਚੱਕਣੀ ਕਰਨੀ ਸੌਖੀ ਹੁੰਦੀ ਆ।
ਹੂੰ। ਤੇ ਉਹ ਤਾਂ ਹੌਲੀ ਹੁੰਦੀ ਹੈ ਭੋਲਾ
ਹਾਂ ਤੇ ਆ ਚੂਹਾ ਨਾ ਕੱਢ।
ਨਾ ਚੂਹੇ ਮੇਰੇ ਕਿੱਥੇ ਆ? ਸਾਹ ਹੁੰਦੀ ਆ ਨੱਕ 'ਚ।
ਤੇ ਇਹ ਫੇਰ ਆ ਚਾਚੀ ਚਾਚੀ ਦੀ ਬੁਟੀਕ ਤੋਂ ਆਪਾਂ ਸੂਟ ਚੱਕਣੇ ਆ। ਕੱਲ ਨੂੰ ਚਾਚੀ ਕਹਿੰਦੀ ਸੀ ਵੀ ਸੂਟ ਵੀ ਲੈ ਕੇ ਜਾਇਓ ਤੇ ਸੂਟ ਲੈ ਜਾਂਗੇ।
ਹੂੰ।
ਬਾਕੀ ਰਾਹ ਚੋਂ ਦੇਖ ਲਾਂਗੇ ਜੇ ਪਾਣੀ ਪੂਣੀ ਦੀਆਂ ਪੇਟੀਆਂ ਲੈ ਕੇ ਜਾਣੀਆਂ ਹੋਈਆਂ।
ਹੂੰ।
ਪੂਜਾ ਨੇ ਵੀ ਦੇਣੇ ਮੈਨੂੰ ਲੱਗਦਾ ਸ਼ਾਇਦ ਹਨਾ।
ਹੂੰ।
ਪਤਾ ਨਹੀਂ ਤਾਂ ਹਜੇ ਪੂਜਾ ਦਾ ਨਹੀਂ ਪਤਾ, ਪੁੱਛ ਲਾਂਗੇ ਪੂਜਾ ਨੂੰ ਵੀ ਦੇਣੇ ਹੋਏ ਤਾਂ।
ਪੂਜਾ ਨੂੰ ਹਾਂ ਸ਼ਾਇਦ ਕਹਿੰਦੇ ਸੀ ਵੀ ਉਹਨਾਂ ਨੇ ਵੀ ਦੇਣੇ।
ਹਾਂ ਤੇ ਬਾਕੀ ਦੇਖਾਂਗੇ ਜਿੰਨੇ ਜੋਗੇ ਹੈਗੇ ਆ ਉਨੇ ਕੁ ਜੋਗੇ ਆਪਾਂ ਕਰੀ ਜਾਂਦੇ ਆ। ਐਤਕੀ ਇਹ ਲੈ ਜਾਂਦੇ ਆ, ਫਿਰ ਗਾਂਹ ਜਾ ਕੇ ਹੁਣ ਮਾਹੌਲ ਦੇਖਾਂਗੇ ਉੱਥੇ ਵੀ ਕਿਵੇਂ ਕੀ ਆ।
ਜੇ ਡੀਜ਼ਲ ਵਗੈਰਾ ਦੀ ਲੋੜ ਪਈ।
ਹਾਂ ਜੇ ਡੀਜ਼ਲ ਵਗੈਰਾ ਦੀ ਲੋੜ ਪਈ ਤਾਂ ਕੋਈ ਗੱਲ ਨਹੀਂ, ਬਹੁਤ ਯਾਰ ਵੇਲੀ ਬਾਬੀ ਦੀ ਕਿਰਪਾ ਨਾਲ ਬੈਠੇ ਆ ਸਪੋਰਟ ਕਰਨ ਵਾਲੇ, ਚੱਕ ਦਿਆਂਗੇ ਫੱਟੇ ਜਿੰਨੇ ਜੋਗੇ ਹੋਏ। ਫੇਰ ਦੂਰੀ ਦੀ ਸੇਵਾ ਲੈ ਜਾਂਗੇ। ਪਹਿਲਾਂ ਕੱਲ ਨੂੰ ਜਾ ਕੇ ਆਉਂਦੇ ਆ, ਦੇਖਦੇ ਆ ਕੀ ਆ।
ਤੇ ਕੱਲ ਨੂੰ ਆਪਾਂ ਜਮਾਂ ਜਾਣਾ ਵਾ ਪਾਕਿਸਤਾਨ ਦੇ ਬਾਰਡਰ ਦੇ ਨਾਲ। ਉਧਰ ਜਾਣਾ, ਉਧਰ ਕਹਿੰਦੇ ਪਹੁੰਚਿਆ ਨਹੀਂ ਹਜੇ ਬਾਹਲਾ ਸਮਾਨ।
ਹਮ।
ਹੂੰ ਹੂੰ
ਹਾਂ, ਤੇ ਬਾਕੀ ਦੇਖਦੇ ਆ ਕੀ ਬਣਦਾ ਜੜਦਾ। ਓਕੇ ਲਵ you ਤੇ ਜਿਹੜੀਆਂ ਉਹ ਚੀਜ਼ਾਂ ਵਾ ਉਹਦਾ ਬਕਾਇਦਾ ਆਪਾਂ ਬਲੌਗ ਬਣਾਇਆ ਵਾ ਤੇ ਉਹ ਕੱਲ ਨੂੰ ਦਿਖਾਵਾਂਗੇ ਪੈਕਿੰਗ ਪੁਕਿੰਗ ਕਰਦੇ ਵੀ ਸਾਰਾ ਕੁਝ ਹਾਂ, ਤੇ ਬਾਕੀ ਕੱਲ ਨੂੰ ਫਿਰ ਤੁਸੀਂ ਸਾਨੂੰ ਪ੍ਰਸ਼ਾਦਾ ਲਾ ਦਿਓ ਤੜਕਿਓਂ, ਅਸੀਂ ਨਿਕਲਣਾ ਵਾ ਟਾਈਮ ਨਾਲ।
ਖਾਈ।
ਹਾਂ, ਓਕੇ ਜੀ, ਉਮੀਦ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ। ਤੇ ਇੱਕ ਹੋਰ ਤੁਹਾਨੂੰ ਹੰਬਲ ਰਿਕਵੈਸਟ ਆ, ਕਮੈਂਟ ਦੇ ਨਾਲ ਸਾਈਡ ਤੇ ਹਾਈਪ ਦੀ ਆਪਸ਼ਨ ਆਉਂਦੀ ਹੁੰਦੀ ਆ, ਉਹ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ ਪੁਆਇੰਟ ਸਾਰੇ ਜਾਣੇ। ਤੇ ਨਵੀਆਂ ਨਵੀਆਂ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਲਵ you ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ।